ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਮੈਂ ਚੱਲਿਆ ਨਵਦੀਪ ਹੋਰਾਂ ਨੂੰ ਛੱਡਣ। ਨੱਬੇ ਅੱਜ ਹੋ ਗਏ ਲੇਟ ਤੁਸੀਂ, ਠੀਕ ਆ, ਤੁਹਾਨੂੰ ਸਕੂਟੀ ਛੱਡ ਕੇ ਆਉਣਾ ਪੈਣਾ।
ਮੇਰੀ ਵਜ੍ਹਾ ਤੋਂ ਨਹੀਂ, ਵੀਰੇ ਦੀ ਵਜ੍ਹਾ ਤੋਂ ਹੈ, ਠੀਕ ਹੈ। ਮੈਂ ਤਾਂ ਕੁਛ ਕਰਦੀ ਨਹੀਂ।
ਇੰਨਾ ਚਲੋ, ਮੈਂ ਛੱਡ ਕੇ ਆਉਣਾ ਹੁਣ ਤਾਂ, ਅਜੇ ਪੇਪਰ ਚੱਲ ਰਹੇ ਨੇ।
ਮੈਂ ਵੀ ਕਿੰਨਾ ਸਟਰਗਲ ਕਰਦੀ ਹਾਂ, ਦੇਖ ਲਓ, ਟਿਫਨ ਮੈਂ ਪੈਕ ਕਰਦੀ ਹਾਂ।
ਅੱਛਾ।
ਬਹੁਤ ਔਖਾ ਕੰਮ ਹੈ ਟਿਫਨ ਪੈਕ ਕਰਨਾ।
ਠੀਕ ਆ, ਚਲੋ ਚੱਲ ਚੱਲਦੇ ਆਪਾਂ ਸਕੂਲ, ਚਲੋ।
ਚਲੋ।
ਵੈਰੀ ਗੁੱਡ, ਚਲੋ।
ਚਲੋ। ਚੱਲੋ।
ਮੈਂ ਚਾਹ ਪੀ ਲਾਂ ਪਹਿਲਾਂ, ਆ ਪਈ ਮੇਰੀ ਚਾਹ ਦੇਖ।
ਅੱਛਾ, ਚਾਹ ਪਈ ਹੈ। ਆ ਸਾਡਾ ਲਾਸਟ ਪੇਪਰ ਹੈ।
ਲਓ ਜੀ, ਚਾਹ ਪੀ ਲਓ ਵੀਰੇ। ਅੱਜ ਇਹਨਾਂ ਦਾ ਲਾਸਟ ਪੇਪਰ ਹੈ, ਠੀਕ ਹੈ, ਉਸ ਤੋਂ ਬਾਅਦ ਇਹਨਾਂ ਦਾ ਰਿਜ਼ਲਟ ਲੈ ਕੇ ਆਵਾਂਗੇ, ਫਿਰ ਆਵੇਗਾ।
ਹੀ।
ਹਾਂਜੀ, ਮੈਂ ਬੱਚਿਆਂ ਨੂੰ ਛੱਡਿਆ ਸਕੂਲ। ਸਕੂਲ ਛੱਡਣ ਤੋਂ ਬਾਅਦ ਇੱਥੇ ਆ ਕੇ ਖੜਿਆ ਸੀ। ਆ ਦੇਖੋ, ਸਾਰੇ ਪਾਸੇ ਨਰਮਾ ਝੋਨਾ, ਹਰਿਆਲੀ ਹਰਿਆਲੀ ਹੋ ਰਹੀ ਸਾਰੇ ਪਾਸੇ। ਸੂਰਜ ਰੋਸ਼ਨੀ ਜ਼ਿਆਦਾ ਸੂਰਜ ਦੀ, ਇਸ ਕਾਰਨ ਸਾਫ਼ ਨਹੀਂ ਆਉਂਦੀ ਵੀਡੀਓ ਉਧਰੋਂ। ਠੀਕ ਹੈ ਜੀ, ਹੁਣ ਚੱਲਦੇ ਹਾਂ ਦੁਕਾਨ ਤੇ ਆਪਾਂ ਜੀ। ਹਾਂਜੀ ਗਾਇਸ, ਮੈਂ ਆ ਗਿਆ ਦੁਕਾਨ ਤੇ। ਬੱਚਿਆਂ ਨੂੰ ਛੱਡਣ ਤੋਂ ਬਾਅਦ ਸਿੱਧਾ ਦੁਕਾਨ ਤੇ। ਆਪਣੀ ਦੁਕਾਨ ਖੋਲ੍ਹ ਲਈ ਆਪਾਂ। ਇਧਰ ਬਾਬੇ ਖੜੇ ਨੇ, ਠੀਕ ਹੈ, ਆਪਣੀ ਦੁਕਾਨ ਖੋਲ੍ਹ ਕੇ ਸਫਾਈਆਂ ਤਿਆਰ ਨੇ। ਭਾਈ ਸਾਹਿਬ, ਇੱਕ ਬਾਬਾ ਜੀ ਉਹ ਖੜੇ ਨੇ, ਦੇਖੋ। ਹਾਂਜੀ, ਮੈਂ ਆ ਗਿਆ ਘਰੇ ਤੇ ਹੁਣ ਅਸੀਂ ਜਾਣਾ ਹੈ। ਪੌਦੇ ਲਿਆ ਰੱਖੇ ਸੀ ਨਾ, ਆ ਦੋ ਪਏ ਨੇ, ਟਾਈਮ ਨਹੀਂ ਲੱਗਾ ਸਾਡਾ, ਇਹਦੇ ਵਾਸਤੇ ਜਾ ਕੇ ਮਿੱਟੀ ਲੈ ਕੇ ਆਉਣੇ ਆ। ਤੇ ਮਨਪ੍ਰੀਤ, ਗੱਲ ਸੁਣ ਮੇਰੀ, ਆ ਨਾ ਪੌਦੇ ਸਾਰੇ ਛਾਂ ਵਾਲੇ ਨੇ, ਧੁੱਪੇ ਰੱਖ ਰੱਖੇ ਨੇ, ਸਾਰੇ ਸੁੱਕ ਗਏ। ਉਹ ਦੇਖ, ਪਰਲੇ ਪਾਸੇ ਸੁੱਕ ਗਿਆ ਵੀ ਸੁੱਕ ਗਿਆ। ਖਿੱਚ ਕੇ ਉਹਨੂੰ ਇੱਥੇ ਛਾਂ ਤੇ ਕਰ ਇਹਨਾਂ ਨੂੰ। ਖਿੱਚ ਲੇਂਗੀ? ਇੱਧਰ ਲਿਆ, ਇੱਧਰ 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 ਇੱਧਰ, ਉਧਰ ਕਿੱਧਰ ਲੈ ਕੇ ਜਾਨੀ ਹੈ?
ਇੱਥੇ ਰੱਖਾਂਗੇ।
ਹੈਂ, ਚੱਲ ਰੱਖ ਦੇ ਇਹਨੂੰ ਛਾਂ ਤੇ ਕਰ ਫਿਰ ਉਹਨੂੰ, ਇੱਥੇ ਵੀ ਰੱਖ ਦੇ। ਇਹ ਪੌਦੇ ਨਾ ਛਾਂ ਵਾਲੇ ਸੀ, ਬਰਾਂਡੇ 'ਚ ਪਏ ਸੀ, ਉੱਥੋਂ ਚੱਕ ਕੇ ਰੱਖਤਾ। ਤੇ ਇੱਕ ਆਹ ਪੌਦਾ ਦੇਖੋ, ਇਹਨੂੰ ਨਾ ਰੰਗ ਕਰਾਇਆ ਸੀ ਨਾ ਉਦੋਂ, ਰੰਗ ਪੈ ਗਿਆ ਅੰਤਰੇ ਪਏ, ਇਹ ਵੀ ਪੌਦਾ ਸੁੱਕ ਗਿਆ, ਹੋਰ ਲੈ ਕੇ ਆਉਣਾ ਪਊਗਾ ਹੁਣ। ਚੱਲ ਠੀਕ ਹੈ, ਇੱਥੇ ਸਹੀ ਹੈ। ਹਾਂ, ਚੱਲ ਚੱਲੀਏ ਹੁਣ। ਤੇ ਇੱਕ ਨਾ ਗੱਲ ਹੋਰ, ਕੱਲ ਮਨਪ੍ਰੀਤ ਦੀ ਦਵਾਈ ਲਿਆਂਦੀ ਜਾ ਕੇ, ਰਿਪੋਰਟ ਕਰਾਈ, ਖੂਨ ਘੱਟ ਆਇਆ।
ਖੂਨ ਦੱਸੋ ਕਿੰਨਾ ਆ ਸਕਦਾ ਹੈਗਾ? ਮੇਰੇ
ਕਿੰਨਾ ਕੀ ਆ ਸਕਦਾ ਖੂਨ? ਰਿਪੋਰਟ ਕਰਾਈ, ਖੂਨ ਘੱਟ ਆਇਆ। ਹੁਣ ਪੰਦਰਾਂ ਸਾਲ ਹੋ ਗਏ ਪੀਂਦੀ ਨੂੰ, ਮੇਰੇ ਚੋਂ ਵੀ ਨਹੀਂ, ਪੰਦਰਾਂ ਸਾਲ, ਗੱਲ ਤਾਂ ਸੁਣ ਲੈ।
ਛੇ ਗ੍ਰਾਮ ਸਾਰਾ ਖੂਨ ਹੈ ਮੇਰੇ ਛੇ ਗ੍ਰਾਮ। ਇਹ ਮੈਨੂੰ ਕਹਿੰਦਾ ਰਹਿੰਦਾ ਕਿਉਂ ਮੇਰੀ ਸੁਣਾ ਮੇਰੀ।
ਹੁਣ ਤੂੰ ਪੀ ਪੀ ਕੇ ਨੇ ਮੇਰੇ ਚੋਂ ਵੀ ਖੂਨ ਖਤਮ ਕਰਤਾ, ਦੱਸੋ ਹੁਣ। ਪਰ ਮੈਂ ਹੁਣ ਸੇਬ ਸੂਬ ਖਾ ਕੇ ਤਿਆਰੀ ਕਰਾਂਗਾ, ਠੀਕ ਹੈ ਵੀ ਯਾਨੀ ਕਿ ਥੋੜਾ ਜਿਹਾ।
ਨਹੀਂ, ਇਹ ਤੂੰ ਕਹਿੰਦਾ ਰਹਿੰਦਾ ਨਾ, ਸਾਰਿਆਂ ਨੂੰ ਦੱਸਦਾ ਰਹਿੰਦਾ ਵੀ ਇਹ ਮੇਰਾ ਖੂਨ ਪੀਂਦੀ ਹੈ, ਮੇਰਾ ਖੂਨ ਪੀਂਦੀ।
ਹਾਂ,
ਕਿਹੜਾ ਖੂਨ ਪੀਤਾ? ਛੇ ਗ੍ਰਾਮ ਖੂਨ ਹੈ ਮੇਰਾ, ਆਪਦਾ ਹੀ ਘੱਟ ਹੈਗਾ।
ਫਿਰ ਘੱਟ ਹੋਣਾ ਹੀ ਹੈ।
ਠੀਕ ਹੈ।
ਹੁਣ ਮੇਰੇ ਚ ਖੂਨ ਘੱਟ, ਤੂੰ ਚੂਸ ਗਈ ਸਾਰਾ ਜਿਹੜਾ ਹੈਗਾ ਸੀ। ਹੁਣ ਮੇਰੇ ਕੋਲੋਂ ਖੂਨ ਮਿਲਦਾ ਨਹੀਂ ਤੈਨੂੰ।
ਤੂੰ ਸੁਣ ਅ-
ਹੁਣ ਮੈਂ ਸੇਬ ਸੂਬ ਖਾਵਾਂਗਾ, ਪਪੀਤਾ ਪਪੂਤਾ ਖਾਵਾਂਗਾ, ਅਨਾਰ ਲਿਆ ਕੇ ਖਾਇਆ ਕਰਾਂਗਾ, ਪਰ ਖੂਨ ਵੱਧ ਜਾਏਗਾ ਨਾ, ਫਿਰ ਪੀਵੇਗੀ, ਫਿਰ ਇਹਦਾ ਪੂਰਾ ਹੋਵੇਗਾ ਖੂਨ।
ਮੈਨੂੰ ਲੋੜ ਨਹੀਂ ਹੈਗੀ ਹੈ ਇਹ ਜੇ ਖੂਨ ਦੀ, ਆਪਦਾ ਖੂਨ ਆਪਦੇ ਕੋਲ ਰੱਖੋ।
ਆ ਬਸ ਰਹਿਣ ਦੇ, ਪੀਣ ਲੱਗਿਆ ਟਾਈਮ ਨਹੀਂ ਲਾਉਂਦੀ ਉਹ ਤਾਂ, ਹੁਣ ਕਹਿੰਦੀ ਲੋੜ ਨਹੀਂ ਹੈਗੀ।
ਮੇਰਾ ਖੂਨ ਚੂਸ ਗਏ ਨੇ ਤੁਸੀਂ ਰਲ ਕੇ ਸਾਰੇ ਹੀ।
ਆਹ ਰਹਿਣ ਦੇ, ਤੇਰੇ ਚ ਹੈਗਾ ਕਿੱਥੇ ਹੈ? ਹੈਗਾ ਕਿੱਥੇ ਤੇਰੇ ਚ ਖੂਨ? ਆਹ ਮਰੀ ਜਾਂਦੇ ਗੱਲ।
ਸਵੇਰੇ ਮੈਨੂੰ ਚਿਕਾਵਣ ਲੱਗਦੇ ਨੇ ਤੇ ਸ਼ਾਮ ਹੁੰਦੀ, ਜਿੰਨੇ ਤੱਕ ਮੈਂ ਸੌਂਦੀ ਨਹੀਂ ਉਨੇ ਤੱਕ ਮੈਂ ਬੋਲਦੀ ਰਹਿੰਦੀ।
ਹਾਂ, ਇਹ ਸੱਚਾਈ ਹੈ, ਇਹ ਚੀਕਦੀ ਰਹਿੰਦੀ ਹੈ ਸਾਰਾ ਦਿਨ, ਇਹੀ ਕੰਮ ਹੈ। ਸੱਚਾਈ ਹੈ ਵੈਸੇ, ਸਹੀ ਹੈ, ਗੁੱਡ। ਮੈਂ ਦੱਸਣਾ ਚਾਹੁੰਦਾ ਸੀ, ਤੂੰ ਆਪੇ ਦੱਸਤਾ, ਬਹੁਤ ਵਧੀਆ।
ਗੁੱਡ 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 ਦੀ ਕੀ ਗੱਲ ਜਦੋਂ ਤੁਸੀਂ ਦਿਮਾਗ ਇਤਨਾ ਖਾਂਦੇ ਨੇ, ਇੱਕ ਕੰਮ ਨੂੰ ਮੈਂ ਚਾਰ ਵਾਰੀ ਦੁਹਰਾਨੀ ਆ, ਚਾਰ ਵਾਰੀ, ਆ ਕਰ ਦੋ, ਆ ਕਰ ਦੋ, ਆ ਕਰ ਦੋ, ਪਰ ਸੁਣਨਾ ਨਹੀਂ ਹੈਗਾ ਮੇਰੀ ਕਿਸੇ ਗੱਲ।
ਬਹੁਤ ਵਧੀਆ। ਹਮ, ਠੀਕ, ਇਹ ਵੀ ਗੱਲ ਠੀਕ ਹੈ ਗੱਲ ਤੇਰੀ।
ਕੱਲ ਤਿੰਨ ਇੰਜੈਕਸ਼ਨ ਲੱਗੇ ਮੈਨੂੰ, ਤਿੰਨ ਹੈ। ਆ ਬਾਂਹ ਮੇਰੀ ਹਜੇ ਨਹੀਂ ਚਕੀਂਦੀ ਪਈ, ਮੈਂ ਫੇਰ ਵੀ ਖੜੀ ਆ। ਮੈਂ ਕਹਿੰਦੀ ਵੀ ਚੱਲ ਆਪਾਂ ਵਲੋਗ ਬਣਾ ਲਈਏ ਜਾਂ ਕੁਛ ਹੈ, ਵੀਡੀਓ ਬਣਾਈਆਂ ਨੇ, ਹੁਣੇ ਘੰਟਾ ਹੋ ਗਿਆ ਵੀਡੀਓ ਬਣਾਉਂਦੇ ਨੂੰ, ਤੇ ਤੁਸੀਂ ਲਾਈਕ ਵੀ ਨਹੀਂ ਕਰਦੇ, ਤੁਸੀਂ ਵਲੋਗ ਵੀ ਪੂਰਾ ਨਹੀਂ ਦੇਖਦੇ।
ਚਲੋ
ਬਈ ਵਲੋਗ ਵੀ ਦੇਖਾ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ।
ਚਲੋ ਚੱਲਦੇ ਆਪਾਂ ਮਿੱਟੀ ਲੈ ਕੇ ਆਣਾ ਤੇ ਇੱਕ ਅੱਧਾ ਕੋਈ
ਤੇ YouTube ਤੇ ਕੋਈ ਉਹ ਸਾਨੂੰ ਕੀ ਨਹੀਂ ਕਰਦੇ,
ਕੀ ਤੂੰ ਦੱਸ, ਹੁਣ ਤੈਨੂੰ ਪਤਾ ਕੀ ਹੁੰਦਾ ਹੈ? ਕੀ ਹੁੰਦਾ ਹੈ?
ਫੋਲੋ ਕਰਿਆ ਕਰੋ YouTube, subscribe ਕਰਿਆ ਕਰੋ,
subscriber, subscribe, ਸਬਸਕ੍ਰਾਈਬ।
ਸਰਪ੍ਰਾਈਜ਼।
ਇੱਥੇ ਹੀ ਰੁਕ ਜਾ ਬਸ।
ਹਾਂ,
ਚੱਲ ਚੱਲ, ਆ ਗੱਟਾ ਹੈ, ਗੱਟੇ 'ਚ ਮਿੱਟੀ ਪਾ ਕੇ ਲੈਣੀ ਹੈ ਜਾ ਕੇ।
ਮੈਂ ਹੈਗੀ ਨਹੀਂ ਸੀ ਤਾਂ ਵੇਖ ਲੈ, ਮਿੱਟੀ ਵੀ ਨਹੀਂ ਲਿਆਂਦੀ, ਉਹ ਪੌਦਾ ਸੁਕਾ ਲਿੱਤਾ, ਉਹ ਮ- ਪਿਆ ਐਵੇਂ ਹੀ। ਵੀ ਤੁਸੀਂ ਘੱਟੋ ਘੱਟ ਮਿੱਟੀ ਲਿਆ ਕੇ ਤੇ ਪੌਦੇ 'ਚ ਪਾ, ਉਹਦੇ ਵਿੱਚ ਗਮਲੇ 'ਚ ਪਾ ਕੇ ਤੇ ਲਾ ਦੋ ਹੈ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਸਹੀ ਹੈ।
ਗੋਰੂ, ਗਲਤ ਬਾਤ ਹੈ, ਠੀਕ ਹੈ ਨਾ? ਹਾਂ, ਹੁਣ ਅਸੀਂ ਜਾਂਦੇ ਹਾਂ। ਮੇਰਾ ਗੋਰੂ ਵੀ ਕਮਜ਼ੋਰ ਕਰ ਦਿੱਤਾ ਤੁਸੀਂ। ਹਾਂ,
ਸਾਰਾ ਕੁਝ ਕਰਿਆ ਹੀ ਮੈਂ। ਅੱਜ ਤੋਂ ਪੰਦਰਾਂ ਸਾਲ ਅੱਜ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਚੱਕ ਲਿਆ ਉਸ ਪਾਸੇ ਮੂੰਹ, ਠੀਕ ਹੈ, ਕਰਿਆ ਤਾਂ ਮੈਂ ਹੀ ਹੈ, ਮੈਂ ਕਦੋਂ ਕਹਿੰਦਾ ਮੈਂ ਨਹੀਂ ਕਰਿਆ, ਸਾਰਾ ਕੁਝ ਹੀ ਮੈਂ ਕਰਿਆ, ਠੀਕ ਹੈ।
ਖਾਣ ਪੀਣ ਨੂੰ ਹੀ ਧਿਆਨ ਨਹੀਂ ਰੱਖਦੇ ਹੁੰਦਾ।
ਉਸ ਤੋਂ ਬਾਅਦ ਹੁੰਦਾ ਚਲਿਆ ਗਿਆ ਸਾਰਾ ਕੁਝ ਹੀ, ਹੁਣ ਕੀ ਕਰੀਏ ਫਿਰ। ਗੁਰੂ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇਹ ਕਿਵੇਂ ਸੁਸਤੀ ਹੈ, ਕਿਵੇਂ ਹੋ ਰਿਹਾ, ਕੀ ਦਿੱਕਤ ਹੈ ਇਹਨੂੰ? ਮੈਂ ਪਿੱਛੇ ਵਗ ਗਿਆ। ਲੈ ਕਰ ਲੈ ਹੁਣ ਸੁਸੂ ਕਰ ਲੈ। ਪੀਲੀ ਲਾਈਨ ਬਣ ਜਾਂਦੀ ਆ, ਮਸ਼ੀਨ ਹੈ ਪੀਲੀ ਲਾਈਨ ਬਣਾਉਣ ਵਾਸਤੇ। ਕਿਉਂ ਪੇਸ਼ੈਂਟ ਦੀ ਪੱਟੀ ਹੈ ਨਾ। ਤੇ ਅਸੀਂ ਇੱਥੋਂ ਲੈਣਾ ਪੇਠਾ। ਤੂੰ ਖਾ ਸਕਣੀ ਪੇਠਾ ਤਾਂ ਹੈ?
ਸਾਰੀ ਚੀਜ਼ ਬੰਦ, ਮੈਨੂੰ ਸਾਰੀ ਚੀਜ਼ ਬੰਦ ਹੋ ਰਹੀ ਹੈ ਤੇ ਪੇਠਾ ਤਾਂ ਖਾ ਹੀ ਸਕਦੀ ਹਾਂ।
ਐ ਤਾਂ ਖਾਣ ਨੂੰ ਤਾਂ ਕੁਝ ਵੀ ਖਾ ਸਕਦਾ, ਮੂੰਹ ਹੈ, ਖਾਓ, ਹਿਲਾਓ ਇਹਨੂੰ ਤੇ ਖਾਓ, ਪਰ ਜ਼ਿਆਦਾ ਨਹੀਂ, ਹਿਸਾਬ ਦਾ, ਠੀਕ ਹੈ ਨਾ। ਤੇ ਗੱਟਾ ਲੈ ਕੇ ਚੱਲ ਪਿਓ, ਉੱਥੇ ਜਾ ਕੇ ਚਾਚੀ ਹੋਰ ਖੇਤ ਚ ਪਾ ਕੇ ਦੇਣਗੇ ਮਿੱਟੀ। ਲੈ ਮਨਪ੍ਰੀਤ ਲੈ ਆਈ ਮਿੱਟੀ। ਠੀਕ ਹੈ, ਸਰ ਜੂ ਇਹਨਾਂ ਨਾਲ। ਚੱਲ ਠੀਕ ਹੈ, ਚਲੋ ਮਿੱਟੀ ਲੈ ਕੇ ਹੁਣ ਚੱਲਦੇ ਆਂ ਘਰੇ ਜੀ। ਅਸੀਂ ਆ ਗਏ ਘਰੇ ਤੇ ਚੱਲ ਬਾਈ ਲਾ ਲੈ।
ਇਤਨੀ ਭਾਰੀ ਸੀ ਨਾ, ਮੇਰਾ ਸਿਰ ਘੁੰਮਣ ਲੱਗ ਗਿਆ ਇੱਕਦਮ ਹੀ। ਵੇਖ ਲੈ, ਪੇਕਿਆਂ ਦੇ ਬੂਹੇ ਤੇ ਇਤਨਾ ਕੰਮ ਕਰਦੀ ਹੁੰਦੀ ਸੀ, ਸਾਰਾ ਖੇਤ ਦਾ।
ਤੇ ਫਿਰ ਹੁਣ ਇਸ ਬੂਹੇ ਤੇ ਕੀ ਹੋ ਗਿਆ ਤੈਨੂੰ? ਪੇਕਿਆਂ ਦੇ ਬੂਹੇ ਤੇ ਕੰਮ ਕਰਦੀ ਹੁੰਦੀ ਸੀ।
ਪੰਦਰਾਂ ਸਾਲ ਹੋ ਗਏ ਫਿਰ ਮੈਨੂੰ, ਹੁਣ ਪੰਦਰਾਂ ਸੋਲ੍ਹਵਾਂ ਸਾਲ ਲੱਗ ਰਿਹਾ ਹੈਗਾ ਕਿ ਹਜੇ ਤਾਈਂ।
ਹਾਂ, ਪੰਦਰਾਂ ਸਾਲ ਹੋ ਗਏ ਤੈਨੂੰ ਦੱਸ। ਆ ਗੋਰੂ ਵੇਖੋ, ਗੋਰੂ ਵਾਸਤੇ ਲਿਆਂਦੀ ਮਿੱਟੀ। ਗੋਰੂ ਖਾਏਗਾ ਮਿੱਟੀ? ਖਾਵੇਗਾ ਗੋਰੂ? ਹੈ
ਹੋਰ ਮਿੱਟੀ ਨਾ ਖਾਵੇਗਾ।
ਪੇਠਾ ਲੈਂਦੇ ਜੋ ਗੋਰੂ ਪੇਠਾ ਖਾਂਦਾ। ਦੇਖੋ, ਏ ਓਏ ਕੱਢ ਜਾ, ਕੱਢ, ਛਾਲ ਮਾਰ, ਛਾਲ ਮਾਰ, ਛਾਲ ਮਾਰ, ਛਾਲ ਮਾਰ, ਛਾਲ ਮਾਰ। ਉਹ ਤੇਰੀ।
ਠੀਕ ਹੈ ਜੀ, ਮੈਂ ਚੱਲਿਆ ਹੁਣ ਦੁਕਾਨ ਤੇ, ਤੇ ਸ਼ਾਮ ਨੂੰ ਆਵਾਂਗੇ, ਫਿਰ ਆਪਾਂ ਗਮਲਿਆਂ 'ਚ ਪੌਦੇ ਲਾਵਾਂਗੇ। ਠੀਕ ਹੈ, ਸ਼ਾਇਦ ਉਹਦਾ ਇੱਕ ਪੌਦਾ ਸ਼ਾਇਦ ਮੇਰਾ ਉਧਰ ਗੇੜਾ ਲੱਗ ਗਿਆ ਨਾ ਤਾਂ ਹੋਰ ਲੈ ਕੇ ਆਵਾਂਗਾ। ਆ ਮੈਨੂੰ ਆ ਸੁਕਾਈ ਕੀ ਜਾਂਦਾ, ਇੱਧਰ ਦੇਖ ਤਾਂ ਸਹੀ, ਮੈਨੂੰ ਉਸ ਪੌਦੇ ਦੀ ਆਣ ਲੱਗ ਰਹੀ ਆ।
ਇਹ ਤੇ ਲਾ ਲੈ, ਸੁਕਾਈ ਜਾਂਦੇ ਸਾਰੇ।
ਦੇਖੋ ਕਿਵੇਂ ਸੁੱਕ ਗਿਆ ਵਿਚਾਰਾ, ਕਿੰਨਾ ਹਰਾ ਸੀ ਵਧੀਆ।
ਤੇ ਆ ਵੇਖ ਕਿੰਨਾ ਹਰਾ ਭਰਾ ਸੀ ਤੇ ਇਹ ਵੀ ਸੁੱਕ।
ਹੋਰ ਆ ਸੀ ਹਰਾ ਭਰਾ ਸੀ, ਇਹ ਤਾਂ ਧੁੱਪ 'ਚ ਰੱਖਣ ਦੇ ਕਾਰਨ ਹੋਇਆ ਤਾਂ, ਠੀਕ ਹੈ ਨਾ। ਧੁੱਪ ਦੇ ਪੌਦੇ ਨਹੀਂ ਹੁੰਦੇ, ਛਾਂ ਦੇ ਪੌਦੇ ਹੁੰਦੇ ਨੇ।
ਇਹਦਾ ਮਤਲਬ ਮੈਂ ਮਚਾਇਆ ਇਹਨਾਂ ਨੂੰ ਹੈ।
ਹੂੰ ਕੀ ਮੈਂ ਕਦੋਂ ਕਹਿੰਦਾ ਤੂੰ ਮਚਾਇਆ? ਮਚਾਉਣ ਦੀ ਗੱਲ ਨਹੀਂ ਆ, ਮੈਂ ਛਾਂ 'ਚ ਰੱਖਿਆ ਕਰਦੇ ਨੇ, ਧੁੱਪੇ ਨਹੀਂ ਰੱਖਿਆ ਕਰਦੇ। ਮੈਂ ਤੈਨੂੰ ਇਹ ਥੋੜਾ ਕਿਹਾ ਤੂੰ ਮਚਾਇਆ।
ਫਿਰ ਉਧਰ ਬਾਰਿਸ਼ ਦਾ ਮੌਸਮ ਸੀ, ਇੰਨੀ ਬਾਰਿਸ਼ ਪਈ ਜਾਂਦੀ ਸੀ ਇੰਨੀ, ਮੈਂ ਕਿਹਾ ਚੱਲ ਇੰਨਾ ਚ ਪਾਣੀ ਪੈ ਜਾਊਗਾ।
ਦੋ ਹਫ਼ਤੇ ਹੋ ਗਏ ਨੇ ਬਾਹਰ ਧੁੱਪੇ ਹੀ ਪਏ ਨੇ, ਹੁਣ ਤਾਂ ਕੋਈ ਨਹੀਂ ਬਾਰਿਸ਼ ਪਈ ਜਾਂਦੀ ਫਿਰ।
ਫਿਰ ਮੈਂ ਕਿਹਾ ਥੋੜੀ ਜਿਹੀ ਉਧਰ
ਕੀ ਕਿਹਾ ਸੀ? ਕੀ ਕਿਹਾ ਸੀ?
ਥੋੜੀ ਰੁੱਤ ਗਈ ਸੀ, ਨਹੀਂ ਸਾਰੀ ਚਲੀ ਗਈ ਸੀ।
ਥੋੜੀ ਜੀ ਰੋਹਤਕ ਚਲੀ ਗਈ ਸੀ ਕਹਿੰਦੀ, ਸਾਰੀ ਗਈ ਸੀ, ਥੋੜੀ ਜਿਹੀ ਗਈ ਸੀ ਰੋਹਤਕ।
ਹਾਂ।
ਦੇਖੋ ਪੇਠੇ ਦੇ ਵਾਸਤੇ, ਓਏ ਪੇਠਾ ਦੇ ਦੋ ਇਹਨੂੰ, ਪੇਠਾ ਦੇ ਦੋ।
ਨਹੀਂ ਗੁਰੂ ਬਸ, ਇੰਨਾ ਮਿੱਠਾ ਨਹੀਂ ਖਾਣਾ ਤੂੰ।
ਲੈ ਮੈਨੂੰ ਦੇ ਦੋ, ਮੈਨੂੰ ਦੇ ਦੋ, ਮੈਂ ਖਾਊਗਾ, ਮੈਂ ਖਾਊਗਾ।
ਨਾ ਦੇ ਨਾ, ਸਾਰਾ ਮਿੱਠਾ ਉਹਨੂੰ ਦਿੱਤਾ ਇਹਨੂੰ।
ਲੈ ਥੋੜਾ ਜਿਹਾ ਤਾਂ ਹੁਣ ਨਹੀਂ ਦੇਣਾ ਗੋਰੂ, ਹੁਣ ਟਿਕ ਜਾ, ਠੀਕ ਹੈ ਨਾ, ਪੈਣੀਆਂ ਨਹੀਂ ਤੇਰੇ। ਹਾਏ, ਨਵਦੀਪ ਤੇ ਹਰਮਨ ਆ ਗਏ ਸਕੂਲ ਚੋਂ, ਅੱਜ ਟਾਈਮ ਨਾਲ ਛੁੱਟੀ ਹੋ ਗਈ ਇਹਨਾਂ ਦੀ। ਤੇ ਇਹਨਾਂ ਦਾ ਅੱਜ ਗੋਲਗੱਪੇ ਖਾਣ ਦੀ ਸਲਾਹ ਸੀ, ਪਰ ਪੈਕ ਕਰਵਾਉਣੇ ਤੇ ਘਰੇ ਲੈ ਕੇ ਜਾਓ, ਠੀਕ ਹੈ?
ਬਹੁਤ ਗਰਮੀ ਹੈ।
ਹਾਂ ਚਲੋ ਪੈਕ ਕਰਵਾਉਣੇ। ਹਾਂ ਦੋਨੋਂ ਪਾਣੀ ਪਾ ਦੇ ਬਾਈ। ਸ਼ਾਕਿਆ ਸਾਹਿਬ ਚਾਟ ਭੰਡਾਰ ਕਰ ਦੇ ਬੇਟਾ, ਕਰ ਦੇ ਵੇ, ਸੱਤਰ ਅੱਸੀ ਰੁਪਏ ਦੇ ਕਰਦੀ ਯਾਰ। ਕਾਰਤਿਕ
ਸ਼ਾਬਾਸ਼, ਵੈਲ ਡਨ।
ਕਰਤੇ ਪਕੜਾ ਦੇ ਬੇਟਾ, ਬੈਗ ਪਕੜਾ ਦੇ, ਪਕੜਾ ਦੇ ਪੁੱਤ, ਪਕੜਾ ਦੇ, ਦੇ ਦੇ ਯਾਰ।
ਇਤਨਾ ਵੀ क्या कीमती सामान है।
ਚੱਲ ਇਹਨੇ ਨਹੀਂ ਮੰਨਣਾ ਯਾਰ, ਇਹਨੇ ਨਹੀਂ ਮੰਨਣਾ, ਚੱਲ ਨਾਲ ਵਗ ਜਾ ਘਰੇ ਛੱਡੇ ਇਹਨੂੰ। ਤੇਰੀ ਮੰਮੀ ਨੂੰ ਛੱਡ ਕੇ ਗਿਆ ਸੀ, ਮੈਂ ਕਿਹਾ ਜਾਨਾ ਮੈਂ ਦੁਕਾਨ ਤੇ, ਹੁਣ ਤੁਹਾਨੂੰ ਛੱਡ ਕੇ ਤੇਰੀ ਮੰਮੀ ਨੂੰ ਲੈ ਗਿਆ ਸੀ, ਮਿੱਟੀ ਲੈ ਕੇ ਆਂਦੀ ਗਮਲਿਆਂ ਵਾਸਤੇ।
ਮੰਮੀ ਕਿਤੇ? ਅੱਛਾ।
ਹਾਂ ਚਲੋ ਠੀਕ। ਲੜੀ ਕਿਉਂ ਜਾਂਦੀ ਐ ਦੱਸ ਪਹਿਲਾਂ ਤਾਂ?
ਲੜੀ ਤੇ ਕਿਉਂ ਜਾਨੀ? ਲੜਨ ਵਾਲੇ ਕੰਮ ਕਰਨਾ ਹੀ ਤੇ ਲੜੀ ਜਾਣਾ।
ਲੱਕੀ ਮੈਂ ਜਦ ਕੋਈ ਕੰਮ ਨਹੀਂ ਕਰਿਆ, ਹੁਣ ਮੈਂ ਸਟੈਂਡ ਤੇ ਹੀ ਲਾਇਆ ਫੋਨ ਬਸ।
ਸਟੈਂਡ ਤੇ।
ਅਸੀਂ ਚੱਲੇ ਸਬਜ਼ੀ ਲੈਣਾ, ਠੀਕ ਹੈ। ਤੇ
ਘਰੇ ਆ ਗਏ ਮਹਿਮਾਨ, ਤੁਹਾਨੂੰ ਤਾਂ ਮਿਲਾਵਾਂਗੇ ਉਹਨਾਂ ਦੇ।
ਹਾਂ ਮਾਮੇ ਹੋਰੀ ਆ ਰਹੇ ਨੇ, ਮਿਲਾਵਾਂਗੇ ਤੁਹਾਨੂੰ। ਅਸੀਂ ਆ ਗਏ ਸਬਜ਼ੀ ਲੈਣ ਬਾਈ, ਉਹ ਵੀ ਦੇਖਦੇ ਆ ਕੀ ਲੈ ਕੇ ਜਾਣੀ ਹੈ। ਕੱਦੂ ਤੋਰੀਆਂ ਦੋ ਹੀ ਚੀਜ਼ਾਂ ਨੇ। ਮਿਰਚਾਂ ਲੈਣ ਵਾਲੇ ਰਹਿ ਗਏ, ਦੁਬਾਰੇ ਭੇਜਣਾ ਪਿਆ ਫਿਰ। ਚੱਲ ਹੁਣ ਆ ਗਿਆ ਸਮਾਨ ਸਾਰਾ?
ਆ ਗਿਆ, ਮਨ ਕਰੇ ਫਿਰ ਥੋੜੀ ਦੇਰ ਨੂੰ ਚੇਤਾ ਆ ਜਾਵੇ।
ਚੱਲ ਚੱਲ ਆਵੇਗਾ ਤਾਂ ਫਿਰ ਕੋਈ ਗੱਲ ਨਹੀਂ, ਉਹ ਤਾਂ ਬਾਅਦ ਦੀ ਗੱਲ ਹੈ ਨਾ, ਉਹ ਤਾਂ ਬਾਅਦ ਦੀ ਗੱਲ ਹੈ ਨਾ।
ਬਿਊਟੀਫੁਲ ਮੈਂ।
ਹੋਰ ਠੀਕ ਹੋ ਜੀ? ਚਲੋ ਠੀਕ ਹੀ ਚਾਹੀਦਾ ਵੀਰੇ, ਖੁਸ਼ ਰਹੋ ਮੇਰਾ ਵੀਰ। ਇੱਥੇ ਖਾਲਾ ਪਟੀਨ ਲੱਗ ਰਿਹਾ ਤੇ ਸਾਰੇ ਖੜੇ ਨੇ ਨਾ, ਇਹ ਜਦੋਂ ਸਲੈਪਾਂ ਪਾਈਆਂ ਹੋਈਆਂ ਸੀ ਇੱਥੇ, ਉਹ ਜਦੋਂ ਪੱਟਦੇ ਤੇ ਸ਼ਰੀਆ ਨਿਕਲਦਾ ਉਹਨਾਂ ਚੋਂ, ਇਹ ਸ਼ਰੀਆ ਇਕੱਠਾ ਕਰਦੇ ਨੇ। ਠੀਕ ਹੈ ਜੀ, ਘਰੇ ਆ ਗਿਆ ਸੀ, ਹੁਣ ਮੈਂ ਫਿਰ ਚੱਲਿਆ ਬੈਕ ਦੁਕਾਨ ਤੇ। ਠੀਕ ਹੈ, ਮੇਰੇ ਕੋਲ ਹੈ ਮੋਬਾਈਲ ਤੇਰਾ, ਫਿਰ ਦੇਖੇਂਗੇ ਰਬਰਾਂ।
ਇਹ ਕਦੋਂ ਲਿਆਂਦਾ ਤੂੰ?
ਲੈ ਦੇਖ, ਹੈ ਭੁਲੱਕੜ, ਆਪਨੇ ਫੋਨ ਮੈਨੂੰ ਫੜਾ ਕੇ ਤੇ ਆਪ ਹੀ ਭੁੱਲ ਗਈ।
ਮੈਂ ਤਾਂ ਦਿੱਤਾ ਹੀ ਨਹੀਂ।
ਕੋਈ ਹਾਲ ਨਹੀਂ, ਕੁਛ ਨਹੀਂ ਬਣ ਸਕਦਾ। ਦੁਕਾਨ ਤੇ ਜਾਣ 'ਚ ਫਾਇਦਾ ਹੈ, ਕੋਈ ਬਹਿਸ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈ। ਠੀਕ ਹੈ, ਤੂੰ ਚੱਲਦੀ ਬਣਾ ਅੰਦਰ, ਠੀਕ ਹੈ ਨਾ? ਹੁਣ ਵੇਖ ਲੈ।
ਜ਼ੋਰ ਦੇਖ ਲਓ, ਜ਼ੋਰ ਮੇਰੇ ਚ ਦਵਾਈ ਲੈ ਕੇ ਤਾਂ ਮੈਨੂੰ ਜ਼ੋਰ ਆ ਗਿਆ ਜ਼ਿਆਦਾ, ਤੇ ਹੁਣ ਜ਼ਿਆਦਾ ਬਣੀ ਨਾ, ਠੀਕ ਹੈ ਮੇਰੇ ਅੱਗੇ।
ਆ ਗਿਆ ਦੁਕਾਨ ਤੇ। ਬਾਬੇ ਕਿਵੇਂ, ਮੱਛਰ ਲੜ ਰਿਹਾ ਕਿ?
मच्छर हो गया भाई।
ਆ ਮੱਛਰ ਬਹੁਤ ਹੋ ਰਿਹਾ ਬਾਈ ਯਾਰ।
मच्छर है ये पाकिस्तानी।
ਹਾਂ, ਡੰਕ ਜ਼ਿਆਦਾ ਹੀ ਚੱਲਦਾ ਇਹਨਾਂ ਦਾ ਹਨਾ। ਬਾਈ ਜੀ ਇੱਕ ਦੁਕਾਨ ਤੇ ਬੈਠੇ ਸੀ। ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਤੇ ਮੇਰੇ ਮਾਮਾ ਜੀ ਆਏ ਹੋਏ ਨੇ ਤੇ ਮੇਰੀ ਮਾਮੀ ਜੀ,
ਇਲਾ ਜਾ ਕੇ ਨਾ ਦੂਜਾ ਆਪਣਾ।
ਉਹ ਛੋਟਾ ਮਾਮਾ,
ਵੱਡੀ ਮਾਮੀ।
ਛੋਟੀ ਮਾਮੀ ਨਹੀਂ ਆਈ, ਵੱਡਾ ਮਾਮਾ ਨਹੀਂ। ਇਹ ਵੱਡੀ ਮਾਮੀ ਮਾਮੀ ਕਰਦੀ ਹੂੰ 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 ਕਰਦੀ ਪਈ ਹੈ।
ਹੂੰ ਕਰਦੇ ਹੂੰ।
ਗੱਲ ਕਰਦੇ ਮਾਮੀ ਆਖ ਮੈਂ ਫਾਜ਼ਿਲਕਾ ਤੋਂ ਆਈ ਆਂਗੀ।
ਚਲੋ ਠੀਕ ਹੈ ਜੀ। ਫਾਜ਼ਿਲਕਾ ਤੋਂ ਆਏ ਨੇ, ਫਾਜ਼ਿਲਕਾ ਨੇ ਮੇਰੇ ਨਾਨਕੇ। ਮੈਂ ਬੜਾ ਟਾਈਮ ਰਿਹਾ ਇਹਨਾਂ ਕੋਲ ਉੱਥੇ, ਇਲਾਜ ਚੱਲਦਾ ਹੀ ਬੜਾ ਟਾਈਮ ਉੱਥੇ ਕੱਟਿਆ ਪੰਜਾਬ। ਮੈਨੂੰ ਕਈ ਕਹਿੰਦੇ ਨੇ ਪੰਜਾਬ ਬਾਰੇ ਤੂੰ ਆ ਵੀਡੀਓ ਪਾਣਾ ਕਿਵੇਂ ਕਰਨਾ, ਪੰਜਾਬ ਨਾਲ ਮੇਰਾ ਨਾਤਾ ਹੈਗਾ ਹੈ, ਠੀਕ ਹੈ, ਆਪਦੀ ਅੱਧੀ ਜ਼ਿੰਦਗੀ ਉੱਥੇ ਕੱਟ ਕੇ ਆਇਆ ਮੈਂ। ਹੈਂ। ਚਲੋ ਮਿਲਦੇ ਹਾਂ ਨੈਕਸਟ ਵਲੋਗ 'ਚ, ਬਾਏ।